ਬਹੁਤ ਵਧੀਆ ਫੀਲ ਕਰ ਰਹੀ ਹਾਂ ਅਤੇ ਬਹੁਤ ਜ਼ਿਆਦਾ ਟਫ ਸੀ। ਪੂਰੇ 9 ਕੈਂਪ ਲੱਗੇ ਹੋਏ ਸੀ ਸਾਡੇ। ਸਟਾਰਟਿੰਗ ਤੋਂ ਸਿਲੈਕਸ਼ਨ ਹੁੰਦੀ ਗਈ, ਹਰ ਇੱਕ ਕੈਂਪ 'ਚ ਸਿਲੈਕਸ਼ਨ ਹੁੰਦੀ ਸੀ। ਹਰ ਇੱਕ ਕੈਂਪ 'ਚ ਇੱਦਾਂ ਲੱਗਦਾ ਸੀ, ਡਰ ਲੱਗਦਾ ਸੀ ਕਿ ਸਿਲੈਕਸ਼ਨ ਹੋਏਗੀ। ਇੱਕ ਦੋ ਵਾਰ ਅਗਰ ਫਾਇਰ ਵੀ ਖਰਾਬ ਹੋ ਗਿਆ ਤਾਂ ਫਿਰ ਉਸ 'ਚ ਵੀ ਉੱਦਾਂ ਇੰਨਾ, ਅਗਰ ਫਾਇਰ ਇੱਦਾਂ ਦੀ ਚੀਜ਼ ਹੈ ਕਿ ਆਪਾਂ ਨੇ ਜਮਾਂ ਪ੍ਰੈਸ਼ਰ ਨਹੀਂ ਲੈਣਾ ਹੁੰਦਾ। ਅਗਰ ਆਪਾਂ ਪ੍ਰੈਸ਼ਰ ਲੈਂਦੇ ਹਾਂ ਤਾਂ ਆਪਣਾ ਫਾਇਰ ਖਰਾਬ ਹੋ ਜਾਂਦਾ ਹੈ। ਆਪਾਂ ਨੇ ਬਿਲਕੁਲ ਪ੍ਰੈਸ਼ਰ ਨਹੀਂ ਲੈਣਾ ਹੁੰਦਾ ਅਤੇ ਉਹਦੇ 'ਚ ਟੈਨਸ਼ਨ ਵੀ ਹੁੰਦੀ ਸੀ ਕਿ ਹੁਣ ਸਾਡਾ ਫਾਇਰ ਖਰਾਬ ਹੋ ਗਿਆ, ਕਿ ਸਿਲੈਕਸ਼ਨ ਨਹੀਂ ਹੋਊਗੀ। ਸਟਾਰਟਿੰਗ ਤੋਂ ਸਾਡੀ ਪਹਿਲਾਂ ਸਕੂਲ ਦੇ ਸਿਲੈਕਸ਼ਨ ਹੋਈ ATC ਤੋਂ, ਫਸਟ ਕੈਂਪ ਤੋਂ, ਉਸ ਤੋਂ ਬਾਅਦ CATC, ਫਿਰ ਯੂਨਿਟ ਸਿਲੈਕਸ਼ਨ ਹੋਈ, ਫਿਰ ਉਹ ਤੋਂ ਬਾਅਦ ਗਰੁੱਪ ਸਿਲੈਕਸ਼ਨ ਹੋਈ, ਫਿਰ ਡਾਇਰੈਕਟਰੇਟ ਸਿਲੈਕਸ਼ਨ ਹੋਈ, ਉਹ ਤੋਂ ਬਾਅਦ ਦਿੱਲੀ ਵਾਸਤੇ ਸਿਲੈਕਸ਼ਨ ਹੋਈ। ਫਿਰ ਉੱਥੇ ਜਾ ਕੇ 17 ਡਾਇਰੈਕਟਰੇਟਸ 'ਚ ਸਾਡਾ ਫਾਇਰ ਹੋਇਆ। ਉਹਨਾਂ ਸਾਰਿਆਂ ਤੋਂ ਸਾਰੇ ਵਿੱਚੋਂ ਇੱਕ ਬੈਸਟ, ਸਾਰੇ ਡਾਇਰੈਕਟਰੇਟ 'ਚੋਂ ਬੈਸਟ ਸ਼ੂਟਰ ਕੱਢਿਆ ਗਿਆ ਅਤੇ ਉਸ 'ਚੋਂ ਫਿਰ ਉਹਨਾਂ ਦਾ ਫਾਇਰ ਕਰਾਇਆ ਗਿਆ ਅਤੇ ਉਹਨਾਂ ਵਿੱਚੋਂ ਬੈਸਟ ਕੈਡਿਟ ਕੱਢਿਆ ਗਿਆ ਜਿਹਦੀ ਸ਼ੂਟ ਸਭ ਤੋਂ ਵਧੀਆ ਸੀ, ਅਤੇ ਉਹ ਤੋਂ ਬਾਅਦ ਮੈਂ ਆਪਣਾ gold medal ਅਚੀਵ ਕੀਤਾ।
ਗੋਲਡ, ਯਾਨੀ ਸਭ ਤੋਂ ਬੈਟਰ ਸ਼ੂਟਿੰਗ ਕੀਤੀ ਹੈ ਤੁਸੀਂ।
Yes sir.
ਕਿੰਨਾ ਕੁ ਟਫ ਸੀ ਕੰਪੀਟੀਸ਼ਨ? ਕਿੱਥੋਂ ਕਿੱਥੋਂ ਹੋਰ ਤੁਹਾਡੇ ਜਿਹੜੇ ਪ੍ਰਤੀਦਵੰਦੀ ਆਏ ਹੋਏ ਸੀ? ਕਿਸ ਤਰ੍ਹਾਂ ਦਾ ਸੀ ਪੂਰਾ ਕੰਪੀਟੀਸ਼ਨ?
ਹਾਂ, ਸਭ ਤੋਂ ਪਹਿਲਾਂ ਤਾਂ ਜਦ ਸਾਡਾ ਪਹਿਲਾਂ ਤਾਂ ਸਕੂਲ ਸਿਲੈਕਸ਼ਨ ਹੋਈ ਸਾਰੇ ਸਕੂਲਾਂ 'ਚ, ਫਿਰ ਉਹ ਤੋਂ ਬਾਅਦ ਯੂਨਿਟ 'ਚ, ਯੂਨਿਟ ਹੁੰਦੀ ਹੈ ਬਹੁਤ ਸਾਰੀਆਂ, ਫਿਰ ਉਹ ਤੋਂ ਬਾਅਦ ਗਰੁੱਪ ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਸਾਡੇ ਨੌ ਡਾਇਰੈਕਟ, ਜਦ ਨੌ ਗਰੁੱਪ ਸੀ, ਉਹ ਤੋਂ ਬਾਅਦ ਸਾਡਾ ਡਾਇਰੈਕਟਰੇਟ ਬਣਿਆ Punjab, ਹਰਿਆਣਾ, ਹਿਮਾਚਲ ਔਰ ਚੰਡੀਗੜ੍ਹ ਦਾ। ਉਹ ਤੋਂ ਬਾਅਦ ਅਸੀਂ ਦਿੱਲੀ ਗਏ ਅਤੇ ਦਿੱਲੀ 17 ਡਾਇਰੈਕਟਰੇਟ ਸੀ 17 ਸਟੇਟਸ ਦੀ, ਅਤੇ ਉਸ ਤੋਂ ਬਾਅਦ ਸਾਡੇ ਉੱਥੇ ਫਾਇਰ ਹੋਇਆ ਇੱਦਾਂ।
ਕਿੰਨੇ ਰਾਊਂਡ ਫਾਇਰ ਕਰਵਾਏ ਗਏ ਤੁਹਾਡੇ?
ਸਾਡੇ 5 ਰਾਊਂਡਸ ਫਾਇਰ ਕਰਾਇਆ।
ਬਣਨਾ ਕੀ ਚਾਹੁੰਦੇ ਹੋ ਤੁਸੀਂ ਅੱਗੇ?
ਅੱਗੇ ਸ਼ੂਟਿੰਗ 'ਚ Olympics ਖੇਲਣ ਜਾਂਦੀ ਹਾਂ, ਉਹ ਤੋਂ ਬਾਅਦ NDA ਵਾਸਤੇ ਸੋਚਣਾ।
ਐਨਡੀਏ ਵਾਸਤੇ ਟਰਾਈ ਕਰਨਾ ਚਾਹੁੰਦੇ ਹੋ।
ਯੈਸ।
ਤੇ ਸ਼ੁਰੂ ਤੋਂ ਸੁਪਨਾ ਤੁਸੀਂ ਆਹੀ ਵੇਖ ਕੇ ਚੱਲ ਰਹੇ ਸੀ ਕਿ ਐਨਡੀਏ ਜਾਣਾ ਹੈ, Olympics ਖੇਡਣਾ ਹੈ?
ਯੈਸ ਸਰ, ਫਾਇਰਿੰਗ ਦਾ ਸਭ ਤੋਂ ਪਹਿਲਾਂ ਸੋਚਿਆ ਸੀ ਕਿ ਫਾਇਰਿੰਗ ਕਰਨੀ ਹੈ, ਕਿ ਫਾਇਰਿੰਗ ਮੈਂ ਬਹੁਤ ਕੁਛ ਅਚੀਵ ਕਰਨਾ ਹੈ।
ਮਾਪਿਓ ਦੇ ਪੂਰਾ ਸਪੋਰਟ ਨਾਲ ਰਿਹਾ?
ਹਾਂਜੀ ਸਰ, ਔਰ ਮੈਂ ਉਹਨਾਂ 'ਤੇ ਵੀ thanks ਕਰਨਾ ਚਾਹੁੰਦੀ ਹਾਂ। ਮੈਂ ਆਪਣੇ ਪ੍ਰਿੰਸੀਪਲ ਮੈਮ ਔਰ vice principal ma'am, commanding officer Anup Pathania sir ਦਾ ਅਤੇ ADG sir ਅਤੇ ਲੈਫਟੀਨੈਂਟ ਕਰਨਲ ਗੁਰਬੀਰ ਸਿੰਘ ਸਰ, ਗੁਰਬੀਰਪਾਲ ਸਿੰਘ ਸਰ ਦਾ, ਕਿ ਉਹਨਾਂ ਨੇ ਮੈਨੂੰ ਇੱਦਾਂ ਇੰਨਾ ਸਪੋਰਟ ਕਰਿਆ ਅਤੇ ਮੇਰੇ ਪੇਰੈਂਟਸ ਨੇ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਿਆ ਕਿ ਸ਼ੂਟਿੰਗ ਵਾਸਤੇ, ਤਾਂ ਹੀ ਮੈਂ ਇੰਨੀ ਅੱਗੇ ਆਈ ਹਾਂ।
ਕੀ ਕਰਦੇ ਆ ਮੰਮੀ ਪਾਪਾ?